ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੋ ਗਿਆ ਆਪਣਾ ਤੀਆ ਦਿਨ ਚਾਰ ਪਾਉਂਦਿਆਂ ਦਾ। ਦੇਖੋ ਤਵਾਈ ਕਿਵੇਂ ਹੋਈ ਵੀ ਆ। ਐਂ ਪਾ ਦਿੰਦੇ ਹੁੰਦੇ ਆ ਖੁੱਲੇ 'ਚ। ਊਂ ਚਾਰ ਵਾਲੇ ਟੋਏ ਵੀ ਬਣਾਏ ਵੇ ਆ, ਟੋਇਆਂ ਦੇ ਵਿੱਚ ਯਾਰ ਖਰਾਬ ਬਹੁਤ ਹੁੰਦਾ, ਐਕਣਾ ਖਰਾਬ ਨਹੀਂ ਹੁੰਦਾ। ਤੇ ਬਸ ਉੱਥੇ ਤੇ ਹੁਣ ਉਹ ਦੂਏ ਟਰੈਕਟਰ ਨੇ ਉਹ ਆ ਗਿਆ ਫੋਰ ਬਾਈ ਫੋਰ, ਉਹਨੇ ਇੱਥੇ ਤੋਈ ਜਾਣਾ ਖਿੱਚ ਕੇ, ਉਹ ਕੰਧ ਦੇ ਉੱਪਰ ਜਾਣਾ। ਦੇਖ ਲਓ, ਆਹ ਸਾਰਾ ਭਰ ਕੇ ਇੱਥੇ ਤੇ ਆਏ ਫੁੱਲ ਕੰਧ ਦੇ ਉੱਪਰ ਜਾਊਗਾ। ਜਿੰਨੀ ਤਵਾਈ ਹੁੰਦੀ ਆ ਚਾਰ, ਉਨਾ ਵਧੀਆ ਬਣਦਾ। ਤਵਾਈ ਦੇ ਨਾਲ ਹੈ ਸਾਰਾ। ਆਹ ਦੇਖੋ, ਇਹ ਪਹਿਲਾਂ ਦੂਏ ਨਾਲ ਕਰੀ ਵੀ ਅੱਠ ਸੌ ਪਚਵੰਜਾ ਨਾਲ, ਤੇ ਹੁਣ ਚੱਲੂਗਾ ਆਹ। ਆਹ ਦੇਖੋ ਕਿਵੇਂ ਦੱਬਦਾ। ਦੇਖ ਲਓ, ਉਹ ਚੱਕ ਦੇ ਉੱਪਰ ਪਿਆ ਹਲੇ। ਐ ਹੁੰਦੀ ਆ ਬਾਈ ਤਵਾਈ। ਮੋਗੀ ਕਰ ਰਿਹਾ ਤਵਾਈ, ਪੂਰਾ ਡਰਾਈਵਰ ਬਣ ਗਿਆ ਇਹ। ਸਾਰੀ ਤੂੜੀ ਰੇ ਐਤਕੀ ਇਹਨੇ ਹੁਣ ਟਰਾਲੀ ਵੀ ਇਹੀ ਭਰਾ ਕੇ ਲਿਆਇਆ। ਇੰਨਾ ਨਿਆਣਾ ਛੋਟਾ ਸਿੱਖ ਜੂਗਾ ਟਰੈਕਟਰ, ਉਹਨਾਂ ਨਾਲ ਹੋ ਕੇ ਬਹਿ ਕੇ ਸਿਖਾਉਣਾ ਚਾਹੀਦਾ, ਗੱਡੀ ਆ ਚਾਹੇ ਟਰੈਕਟਰ ਹੈ, ਤੇ ਉਹਨਾਂ ਜ਼ਿਆਦਾ ਟ੍ਰੇਨਡ ਹੁੰਦਾ ਬੱਚਾ। ਹੂੰ ਚਲੋ ਠੀਕ ਹੈ ਜੀ, ਓਕੇ।